ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਦ- ਦੁਗਾਲ ਦੇ ਤੇ ਬਲਖੰਡੀ ਮੋਗੇ ਜ਼ਿਲ੍ਹੇ ਦੇ ਵਿੱਚ ਹੋਣ ਜਾ ਰਿਹਾ Kabaddi cup, ਉਸ ਦੀਆਂ ਟੀਮਾਂ ਦੇ ਬਾਰੇ, ਕਿਹੜੀ ਟੀਮ ਕਿੱਥੇ ਖੇਡੇਗੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਹਾਂਜੀ ਦੋਸਤੋ, ਅੱਜ ਦੁਗਾਲ Kabaddi cup ਹੋਣ ਜਾ ਰਿਹਾ, ਜਿੱਥੇ ਤਿੰਨ ਬਾਹਰੋਂ ਓਪਨ ਦੇ ਮੈਚ ਹੋਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਪਝੱਤਰ ਹਜ਼ਾਰ ਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਦਾ live kabaddi ਤਿੰਨ ਸੌ ਪੈਂਹਠ 'ਤੇ ਦਿਖਾਇਆ ਜਾਵੇਗਾ। ਹਾਂਜੀ ਦੋਸਤੋ, ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਪਹਿਲੀ ਟੀਮ ਬਣੀ ਹੋਈ ਆ ਬਾਹੂ ਅਕਬਰਪੁਰ, ਜਿ- ਜਿਸ ਵਿੱਚ ਸ਼ੀਲੂ, ਅੰਕੁਰ, ਮਨੀਸ਼, ਅੰਬਾਸੌਰ ਸਿੰਘ, Deepdaburji ਖੇਡਣਗੇ। ਪਹਿਲਾਂ ਇਸ ਵਿੱਚ ਰੱਜੀ ਭੁੱਲਣ ਨੇ ਖੇਡਣਾ ਸੀ, ਹੁਣ ਰੱਜੀ ਭੁੱਲਣ ਦੀ ਜਗ੍ਹਾ ਕੋਈ ਹੋਰ ਜਾਫੀ ਖੇਡੂਗਾ। ਰੱਜੀ ਭੁੱਲਣ ਦੋਸਤੋ ਸ਼ਕਰਪੁਰ ਦੀ ਟੀਮ ਵਿੱਚ ਖੇਡੇਗਾ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਬੌਪਰ ਦੀ, ਜਿਸ ਵਿੱਚ ਰਕੇਸ਼, ਪ੍ਰਵੀਨ, ਸੋਨੂ ਤੇ ਬਲਕਾਰਾ ਬੌਪਰ, ਕੁਲਵੀਰ ਜਟਾਣਾ, ਸੋਨੀ ਫੱਕਰ ਝੰਡਾ ਤੇ ਗੁਰਵਿੰਦਰ ਖੂਨਣ ਖੇਡਣਗੇ। ਇਹ ਟੀਮ ਦੁਗਾਲ ਦੇ Kabaddi cup ਤੇ ਖੇਡੇਗੀ ਦੋਸਤੋ। ਹਾਂਜੀ, ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਰੱਤਾ ਥੇ ਦੀ, ਜਿਸ ਵਿੱਚ ਜੰਜੂਆ ਤੇ ਕੁਲਵਿੰਦਰ ਰੱਤਾ ਥੇ, ਸੈਂਟੀ ਘਰਾਚੋਂ, ਰਵੀ ਟੂਸੇ ਤੇ ਇੰਦਰ ਤਲਵੰਡੀ ਰਾਏ ਖੇਡਣਗੇ। ਇਹ ਟੀਮ ਦੋਸਤੋ ਦੁਗਾਲ ਪਟਿਆਲਾ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਜੇਕਰ ਇਸ ਤੋਂ ਬਿਨਾਂ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਅਕਾਲਸਰ ਮੋਗਾ, ਜਿਸ ਵਿੱਚ ਜੰਟਾ, ਲੈਂਟਰ, ਭਾਊ ਤੇ ਜੀਤਾ ਅਕਾਲਸਰ ਮੋਗਾ, ਬੋੜਾ ਭਾਲਾ ਤੇ ਮਹਿਤਾਬ ਭਾਗੀ ਕੇ ਖੇਡਣਗੇ। ਇਹ ਟੀਮ ਬਲਖੰਡੀ ਮੋਗੇ ਦੇ ਟੂਰਨਾਮੈਂਟ 'ਤੇ ਖੇਡੇਗੀ ਦੋਸਤੋ। ਹਾਂਜੀ ਦੋਸਤੋ, ਅਗਲੀ ਟੀਮ ਬਣੀ ਹੋਈ ਆ ਉੱਗੋਕੇ, ਜਿਸ ਵਿੱਚ ਗਿੰਦੀ, ਕਾਲਾ, ਦੀਪਾ, ਮੋਟਾ ਤੇ ਮੰਨੂ ਉੱਗੋਕੇ, ਅਮਨਾ ਉੱਗੋਕੇ। ਜੇ ਬਾਹਰਲੇ ਪਲੇਅਰਾਂ ਦੀ ਗੱਲ ਕਰੀਏ, ਅਮਨਾ ਭੂੰਦੜ, ਗੋਗੀ ਸੇਲਬਰਾ ਤੇ ਨਿੱਕਾ ਬਦਰਾ ਖੇਡਣਗੇ। ਇਹ ਟੀਮ ਦੋਸਤੋ ਦੁਗਾਲ ਪਟਿਆਲਾ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਅਗਲੀ ਟੀਮ ਬਣੀ ਹੋਈ ਆ ਸੂਰੇ ਵਾਲੇ ਦੀ, ਜਿਸ ਵਿੱਚ ਕਾਲਾ ਵੰਸ਼, ਭਲਵਾਨ ਸੂਰੇ ਵਾਲਾ ਤੇ ਦੀਪ ਭਲੂਰ, ਮਣੀ ਹਰੀਕੇ ਖੇਡਣਗੇ। ਇਹ ਟੀਮ ਬਲਖੰਡੀ ਦੇ Kabaddi cup ਤੇ ਖੇਡੇਗੀ ਦੋਸਤੋ। ਬਲਖੰਡੀ ਜੋ Kabaddi cup ਹੋਣ ਜਾ ਰਿਹਾ, ਇੱਥੇ ਕਬੱਡੀ ਓਪਨ ਵਿੱਚ ਦੋ ਪਲੇਅਰ ਬਾਹਰੋਂ ਖੇਡਣਗੇ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਟੀਮਾਂ ਦੀ ਜਾਣਕਾਰੀ। ਜੇਕਰ ਚੈਨਲ ਨੂੰ SUBSCRIBE ਨਹੀਂ ਕੀਤਾ, SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਹਰੇਕ ਵੀਡੀਓ, ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਫੇਰ ਨਵੀਂ ਵੀਡੀਓ ਦੇ ਨਾਲ।